ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। Dhillon Dairy Farm Barnala channel ਨੂੰ ਪਿਆਰ ਦੇਣ ਲਈ ਇਕੱਲੇ ਇਕੱਲੇ ਸਬਸਕ੍ਰਾਈਬਰ ਦਾ ਮੇਰੇ ਵੱਲੋਂ ਹੱਥ ਬੰਨ੍ਹ ਕੇ ਤਹਿ ਦਿਲੋਂ ਧੰਨਵਾਦ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਬਰਨਾਲਾ ਜ਼ਿਲ੍ਹਾ ਗਾ, ਸ਼ਹਿਨਾ ਬਧਾਤੇ ਭਦੌੜ ਇਹ ਮੇਰੇ ਨਜ਼ਦੀਕ ਆ ਗਏ। ਮੋਗੇ ਤੋਂ ਜੇਕਰ ਆਉਂਦੇ ਆ 40 ਕਿਲੋਮੀਟਰ ਪਿੰਡ ਪੈ ਜਾਂਦਾ, ਬਰਨਾਲੇ ਤੋਂ ਆਉਂਦੇ ਤਾਂ 25-26 ਕਿਲੋਮੀਟਰ ਮੇਰਾ ਪਿੰਡ ਪੈ ਜਾਂਦਾ। 11 ਤਰੀਕ 2025, ਚੌਥਾ ਮਹੀਨਾ, ਵੀਡੀਓ ਘਰੋਂ ਕਵਰ ਕਰਦਾ ਪਿਆ। ਪੂਰੇ 28 ਨਗ ਕੱਟੀਆਂ ਝੋਟੀਆਂ ਦੇ ਆਪਣੇ ਘਰੇ ਵਿਕਰੀ ਵਾਲੇ ਹਾਜ਼ਰ ਖੜੇ ਆ, ਜਿਨ੍ਹਾਂ ਦੇ ਰੇਟ ਸਟਾਰਟ ਹੋ ਜਾਂਦੇ ਹੈਗੇ 20,000 ਤੋਂ ਲੈ ਕੇ ਜਾਂਦਾ ਜਾਂਦਾ 40 ਤੱਕ ਚਲਿਆ ਜਾਂਦਾ। 20 ਤੋਂ ਥੱਲੇ ਵਾਲਾ ਸੌਦਾ ਕੋਈ ਨਹੀਂ ਹੈਗਾ। ਇੱਕ ਝੋਟੀ ਸਿਰਫ 40,000 ਤੋਂ ਆਪਣੇ ਕੋਲੇ ਬਾਹਰ ਆ ਗਈ। ਸੋ ਨਗ ਦੇਖੋ ਹਰ ਇੱਕ ਪ੍ਰਕਾਰ ਦੇ, 20 ਤੋਂ ਰੇਟ ਸਟਾਰਟ ਹੁੰਦਾ। ਬਹੁਤ ਵੀ ਡਿਮਾਂਡ ਕਰਦੇ ਆ ਕਿ ਢਿੱਲੋਂ 10 ਦੀ ਕੱਟੀ ਮਿਲਦੀ ਆ, 15 ਦੀ ਮਿਲਦੀ ਆ। ਸੋ ਉਹਨਾਂ ਦਾ ਵੀ ਧੰਨਵਾਦ ਜਿਹੜੇ ਪੁੱਠੇ ਸਿੱਧੇ ਕਮੈਂਟ ਕਰਦੇ ਆ। ਜਦੋਂ ਬਾਹਰ ਨਿਕਲਦੇ ਆ ਫੇਰ ਪਤਾ ਲੱਗਦਾ ਬਾਈ ਜੀ ਆਟੇ ਦਾ ਕੀ ਭਾਅ ਆ। ਘਰੇ ਪੱਕਿਆ ਪਕਾਈਆਂ ਜਦੋਂ ਮਿਲਦੀਆਂ, ਕਿਸੇ ਨੂੰ ਵਿੱਚ ਆਟੇ ਦਾ ਭਾਅ ਨਹੀਂ ਪਤਾ ਵੀ ਕੀ ਚੀਜ਼ ਆ। ਸੋ ਬਾਹਰ ਨਿਕਲੇ ਤਾਂ ਪਤਾ ਲੱਗਦਾ ਵੀ ਕਿੱਥੇ ਕਿਹੜੀ ਚੀਜ਼ ਦੇ ਕੀ ਰੇਟ ਦੇ ਵਿੱਚ ਮਿਲਦੀ ਆ। ਸੋ ਅੱਜ ਦੇ ਟਾਈਮ ਦੇ ਵਿੱਚ ਰੋਜ਼ ਆਪਾਂ ਰਿਪੀਟ ਕਰਦੇ ਆ ਗੱਲਾਂ, ਆਪਾਂ ਦੇਖਦੇ ਸਰਕਾਰ ਨੇ ਵੀ ਅੰਕੜੇ ਕੱਢਿਆ ਕਿ 1990 ਤੋਂ ਲੈ ਕੇ ਅੱਜ 2025 ਤੱਕ 60 ਲੱਖ ਤੋਂ ਲੈ ਕੇ 32 ਲੱਖ ਪੰਜਾਬ ਦੇ ਵਿੱਚ ਮੈਂਹ ਰਹਿ ਚੁੱਕੀ ਆ। ਉਹਦੇ ਪਿੱਛੇ ਕਾਰਨ ਕੀ ਹੋ ਗਿਆ, ਇੰਨੀ ਆਪਣੀ ਮੈਂਹ ਘਟ ਚੁੱਕੀ ਆ? ਜਿਹੜੀ ਮੇਨ ਕਾਰਨ ਹੋ ਗਿਆ ਜਿਹੜਾ ਆਪਣੇ ਵੀਰ ਕੈਨੇਡਾ, ਅਮਰੀਕਾ ਰੋਜ਼ਗਾਰ ਦੀ ਖਾਤਰ ਬਾਹਰ ਚਲੇ ਗਏ। ਚਲੋ ਅੱਡੋ ਅੱਡੀ ਸਾਰਾ ਮੰਨ ਕੇ ਚਲੋ ਪਰਪਸ ਇਹ ਨਹੀਂ ਹੁੰਦਾ ਵੀ ਕਿ ਪੰਜਾਬ 'ਚ ਹੀ ਕੰਮ ਮਿਲੇ। ਸੋ ਹਰ ਇੱਕ ਤਰ੍ਹਾਂ ਦੀ ਬੰਦਿਆਂ ਦੀ ਸੋਚ ਹੁੰਦੀ ਹੈ। ਕੋਈ ਸੋਚਦਾ ਮੈਂ ਜੌਬ ਕਰਨੀ ਪਸੰਦ ਕਰਦਾ, ਕੋਈ ਸੋਚਦਾ ਮੈਂ ਫੋਰਨ ਆਪਣਾ ਸੈਟਲ ਹੋਣਾ, ਕੋਈ ਸੋਚਦਾ ਮੈਂ ਕੀ ਬਿਜ਼ਨਸ, ਕੋਈ ਕਿੱਦਾਂ, ਕੋਈ ਕਿੱਦਾਂ। ਪਰ ਜਿਹੜੀ ਮੇਨ ਗੱਲ ਅੱਜ ਦੇ ਟਾਈਮ ਦੇ ਵਿੱਚ ਘੜੀ ਚੱਲਦੀ ਪਿਆ ਨਕਲੀ ਦੁੱਧ। ਆਪਾਂ ਕਹਿੰਦੇ ਪਿੰਡਾਂ ਵਾਲੇ ਆਪਾਂ ਨਕਲੀ ਦੁੱਧ ਨਹੀਂ ਪੀ ਰਹੇ, 20 ਤੋਂ 25% ਆਪਾਂ ਵੀ ਨਕਲੀ ਦੁੱਧ ਪੀ ਰਹੇ। ਨਕਲੀ ਦੁੱਧ ਕਿਵੇਂ ਪੀ ਰਹੇ? ਜਦੋਂ ਕਿ ਰਿਸ਼ਤੇਦਾਰ ਵਿਆਹ ਸ਼ਾਦੀ ਆ, ਖੋਆ ਪਨੀਰ ਆਪਾਂ ਨਕਲੀ ਲੈਂਦੇ ਆ ਕਿ ਨਹੀਂ ਲੈਂਦੇ ਆ? ਉਹ ਨਕਲੀ ਚੀਜ਼ਾਂ ਮਿਲੀ ਜਾਂਦੀਆਂ ਆਪਾਂ ਨੂੰ। ਉਹ ਆਪਾਂ ਸ਼ਹਿਰੋਂ ਜਦੋਂ ਬਾਜ਼ਾਰੋਂ ਚੀਜ਼ ਖਰੀਦਦੇ ਆ, ਜਿਹੜੀ ਕਿ ਕੀਮਤ ਆਪਾਂ ਨੂੰ ਪਤਾ ਵੀ 250 ਰੁਪਏ 'ਚ ਪਨੀਰ ਖੋਆ ਕੁਛ ਵੀ ਲਾ ਲਓ, 300 ਜੋ ਵੀ ਰੇਟ ਆ ਉਸ ਕੀਮਤ ਪੈਂਦੀ ਆ, ਆਪਾਂ ਨੂੰ 50-60 ਰੁਪਏ ਮਾਰਜਨ ਨਾਲ ਥੱਲੇ ਮਿਲੀ ਜਾਂਦੀ ਆ। ਤਾਂ ਆਪਾਂ ਓਬਵੀਅਸਲੀ ਰੇਟ ਦੇ ਮਗਰ ਚਲੇ ਜਾਂਦੇ ਆ। ਹੁਣ ਵੀ ਡਿਮਾਂਡ ਕਰਦੇ ਕਿ ਅਸਲੀ ਦੁੱਧ ਪੀਣਾ ਅਸੀਂ, ਮੱਝ ਲੈਣੀ ਆ। ਮੱਝ 1.5 ਲੱਖ 2 ਲੱਖ ਦੀ ਨਾਰਮਲ ਮੱਝ, ਨਾਰਮਲ ਲੱਖ ਤੋਂ ਲੈ ਕੇ ਚੰਗੀ ਮੂੰਹ ਮੱਥੇ ਲੱਗਦੀ ਸੋਹਣੀ ਸੁਨੱਖੀ ਝੋਟੀ, ਜਿਹਨੇ ਕਹਿੰਦਾ ਵੀ ਲੋਕ ਖੜ ਖੜ ਦੇਖਣ ਹਾਥੀ ਵਰਗੀ, ਉਹੋ ਜੀ 1.75 2 ਲੱਖ ਦੀ ਬਾਈ ਜੀ ਆਉਂਦੀ ਆ ਹਕੀਕਤ। ਮੇਰੇ ਘਰੇ ਸਿਰਫ ਦੋ ਮੱਝਾਂ, ਮੱਝਾਂ ਦਾ ਵਪਾਰ ਵੀ ਵਧੀਆ ਕਰਿਆ ਆਪਾਂ, ਗਾਵਾਂ ਮੱਝਾਂ ਵੀ ਵੇਚਦੇ ਰਹੇ ਆ। ਪਰ ਜਿੱਦੇ ਦਾ 27 ਨਵੰਬਰ ਦੀ ਮੇਰੀ ਮੱਝ ਲੈ ਕੇ ਵੇਚੀ ਵੀ, ਇੱਥੋਂ ਤੁਸੀਂ ਦੇਖਦੇ ਹੋ ਕਦੇ ਕਦੇ ਟਾਵੀਂ ਟਾਵੀਂ ਮੱਝ ਦੀ ਵੀਡੀਓ ਪਾਉਂਦਾ ਹੁੰਦਾ ਸੀ, ਮੈਨੂੰ ਆਪ ਨੂੰ ਕੋਈ ਮੱਝ ਨਹੀਂ ਮਿਲੀ। ਕਿਉਂ ਨਹੀਂ ਮਿਲੀ? ਆਪਾਂ ਲੈਂਦੇ ਸੀ 90 95 ਲੱਖ ਦਾ ਭਾਅ, ਜਿਹੜੀ ਚਲੋ 2-4 ਹਜ਼ਾਰ ਆਪਾਂ ਨੂੰ ਦਿਹਾੜੀ ਦੇ ਦੇ। ਹੁਣ ਕੰਮ ਰੇਂਜ ਤੋਂ ਬਾਹਰ ਹੋਇਆ ਪਿਆ, 1 40 45 ਆਪਾਂ ਆਧਾਰ ਸੁਧਾਰ ਕਰ ਦਿੰਦੇ ਹਾਂ, ਆਪਾਂ ਉਹ ਚੀਜ਼ ਲੈਣੀ ਆ ਵੀ ਨਗਦ ਲੈਤੀ ਤੇ ਨਗਦ ਵੇਚੋ। ਹੁਣ ਆਪਣਾ ਜ਼ਿਆਦਾ ਫੋਕਸ ਹੀ ਹੋ ਗਿਆ ਕੱਟੀਆਂ ਦੇ ਉੱਪਰ। ਹੁਣ ਮੇਰੇ ਮੰਨ ਕੇ ਚਲੋ ਦੋ ਮੱਝਾਂ ਤੋਕੜਾਂ ਹੋਈਆਂ, ਦੁੱਧ ਦੀ ਖਾਤਰ ਮੈਨੂੰ ਮੱਝ ਖਰੀਦਣੀ ਪੈਣੀ, ਇੱਕ ਬੱਚਾ ਮਗਰ, ਇੱਕ ਦੇ ਬੱਚਾ ਐਕਸਪਾਇਰ ਹੈਗਾ। ਦੋ ਮੱਝਾਂ ਦੁੱਧ ਦੀ ਖਾਤਰ ਤਾਂ ਮੱਝ ਲਿਆਉਣੀ ਲੈਣੀ ਪੈਣੀ ਹੈ ਮੈਨੂੰ, ਚਾਹੇ ਮੇਰਾ ਲੱਖ ਲੱਗੇ, ਚਾਹੇ ਡੇਢ ਲੱਗੇ, ਦੋ ਲੱਗੇ। ਚਲੋ ਜਿਹੋ ਜਿਹੀ ਚੀਜ਼ ਉਹ ਭਾਅ ਲਾਉਣਾ ਪਊ, ਪਰ ਮੈਨੂੰ ਇੰਨਾ ਪਤਾ ਜੇ ਮੇਰੀ ਇੱਕ ਅੱਧੀ ਕੱਟੀ ਘਰੇ ਤਿਆਰ ਕਰੀ ਹੁੰਦੀ, ਮੇਰੇ ਉਹ ਯਾਦ ਨਹੀਂ ਸੀ ਰਹਿਣੀ ਗੱਲ। ਚਲੋ ਮੈਂ ਵਪਾਰ ਕਰਦਾ, ਆਈ ਜਾਂਦੇ ਆ, ਜਾਈ ਜਾਂਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਸੋਚ ਰੱਖੀ ਆ ਕਿ 25, 30, 40 ਕੱਟੀਆਂ ਆਪਾਂ ਝੋਟੀਆਂ ਤਿਆਰ ਕਰਾਂਗੇ, ਪਰ ਜ਼ਿਆਦਾ ਫੋਕਸ ਅੱਜ ਦੇ ਟਾਈਮ ਵਪਾਰ ਤੇ ਆ। ਜਿਹੜੀਆਂ ਕੱਟੀਆਂ ਝੋਟੀਆਂ ਆਪਾਂ ਖਰੀਦਦੇ ਆ, ਸੈਟਅਪ ਵਗੈਰਾ ਹੋਰ ਸੋਹਣਾ ਤਿਆਰ ਕਰਦਾ ਵੀ ਆਪ ਦੇ ਮੰਨ ਕੇ ਪਹਿਲਾਂ ਖਰੀਦਦੇ। ਵਿੱਚ ਕਹਿੰਦੇ ਇਕੱਲਾ ਵਪਾਰ ਆ, ਸੋ ਇਕੱਲਾ ਵਪਾਰ ਵੀ ਮੰਨ ਕੇ ਚਲੋ ਸੂਟ ਨਹੀਂ ਹੁੰਦਾ ਕੁਛ, ਆਪਦੇ ਘਰੇ ਵੀ ਮੱਝਾਂ ਕੱਟੀਆਂ ਝੋਟੀਆਂ ਤਿਆਰ ਕਰਾਂਗੇ। ਅੱਜ 25 ਦੇ ਵਿੱਚ 1.5 ਪੌਣੇ 2 ਲੱਖ ਦਾ ਰੇਟ ਆ ਮੱਝ ਦਾ। 2027 ਦੇ ਵਿੱਚ ਜਿਹੜਾ ਅੱਜ ਸਰਕਾਰ ਨੇ ਅੰਕੜਾ ਕੱਢਿਆ 32 ਲੱਖ ਦਾ, ਇਹ ਅੰਕੜਾ ਆਪਾਂ ਹਿਸਾਬ ਲਾ ਲਓ ਵੀ 2 ਸਾਲਾਂ ਨੂੰ 27 ਤੋਂ 28 ਲੱਖ ਤੇ ਆ ਜਾਣਾ, ਮੱਝ ਹੋਰ ਘਟ ਜਾਣੀ ਹੈ। ਜਦੋਂ ਮੱਝ ਹੋਰ ਘਟ ਗਈ, ਜਿਹੜੀ ਚੀਜ਼ ਦੀ ਇੱਕ ਸਾਲ ਆਪਣੇ ਰੇਟ ਆਇਆ ਸੀ ਗੁਆਰੇ ਦਾ, ਗੁਆਰੇ ਦੀ ਖੇਤੀ ਆਪਣੇ ਹੈ ਨਹੀਂ ਸੀ, ਉਹਦੀ ਜ਼ਰੂਰਤ ਕਿਸੇ ਚੀਜ਼ ਕਿਸੇ ਵੀ ਮੰਗ ਜ਼ਿਆਦਾ ਵੱਧ ਗਈ ਤਾਂ ਉਹਦਾ ਰੇਟ ਕਿੰਨਾ ਹੋ ਗਿਆ। ਜਿਨ੍ਹਾਂ ਦੇ ਕੋਲੇ ਸਾਂਭੀ ਵੀ ਸੀ, ਉਹ ਕਹਿੰਦੇ ਵੀ ਆਪਾਂ ਮੂੰਹੋਂ ਮੰਗੇ ਰੁਪਈਏ ਵੱਟ ਲਏ ਇਸ ਵਾਰ। ਉਹਨਾਂ ਨੇ ਕਿਉਂ ਵੱਟ ਲਏ? ਕਿਉਂਕਿ ਉਹ ਕਿਸੇ ਕਿਸੇ ਕੋਲ ਸਟੋਰ ਪਈ ਸੀਗੀ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਮੱਝਾਂ ਦੀ ਵੀ ਮੰਨ ਕੇ ਚਲੋ ਜਿਹੜੇ ਵੀਰ ਕੋਲ ਸਟੋਰੇਜ ਹੋਊਗੀ, ਘਰੇ ਤਿਆਰ ਕੀਤੀਆਂ ਹੋਣਗੀਆਂ, ਉਹ ਚੰਗੀ ਕੀਮਤ ਵੱਟਣਗੇ। ਜਿਵੇਂ ਹਰਿਆਣੇ ਵਾਲੇ ਵੀਰ ਕਹਿੰਦੇ, ਜਿਹਦੇ ਘਰੇ ਕਾਲੀ ਉਹਦੀ ਹਰ ਵਕਤ ਦੀਵਾਲੀ। ਆਪਾਂ ਜ਼ਿਮੀਂਦਾਰ ਬੰਦੇ ਦੋ ਕੰਮ ਕਰ ਸਕਦੇ ਹੁੰਦੇ ਆ, ਖੇਤੀਬਾੜੀ ਤੇ ਇੱਕ ਆਪਣਾ ਪਸ਼ੂ ਪਾਲਣ ਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜ਼ਮੀਨ ਦੇ ਠੇਕੇ ਦੀ ਗੱਲ ਕਰੀਏ ਤਾਂ ਠੇਕਾ ਬਹੁਤ ਜ਼ਿਆਦਾ। ਮੇਰੇ ਪਿੰਡ ਵੀ ਬਹੁਤ ਠੇਕਾ, ਮੈਂ ਆਪ ਖੁਦ ਜ਼ਮੀਨ ਠੇਕੇ ਦਿੰਦਾ, 80,000 ਤੋਂ ਮੇਰੀ ਜ਼ਮੀਨ ਅਬੱਬ ਠੇਕੇ ਤੇ ਲੱਗੀ ਵੀ ਆ, ਕਿਉਂਕਿ ਮੈਂ ਤਾਂ ਠੇਕੇ ਤੇ ਦੇਣੀ ਦੇਣੀ ਆ। ਜਿਹੜੇ ਵੀ ਠੇਕੇ ਤੇ ਲੈਂਦੇ ਆ, ਉਹ ਸੋਚਦਾ ਵੀ ਆਪਾਂ ਨੂੰ ਮਿਲ ਜੇ, ਕਿਉਂਕਿ ਉਹਨਾਂ ਦਾ ਬਿਜ਼ਨਸ ਬਣਿਆ ਵਾ ਉਹ ਵੀ ਆਪਾਂ ਇਹ ਕੰਮ ਕਰਨਾ ਹੀ ਕਰਨਾ, ਉਹ ਸਿਸਟਮ ਬਣਿਆ ਵਾ। ਪਰ ਮੇਰੇ ਹਿਸਾਬ ਨਾਲ, ਕਿਉਂਕਿ ਜਦੋਂ ਰੇਟ ਚੰਗਾ, ਮੈਂ ਖੇਤੀ ਕਿਉਂ ਨਹੀਂ ਕਰਦਾ? ਇਸ ਕੰਮ ਦੇ ਵਿੱਚ ਸੋਹਣਾ ਨਜ਼ਾਰਾ, ਸਿਰਫ ਇੰਨੀ ਜਗ੍ਹਾ, ਇੱਕ ਕਨਾਲ ਜਗ੍ਹਾ ਦੇ ਵਿੱਚ ਮੇਰਾ ਇਕੱਲਾ ਡੇਅਰੀ ਫਾਰਮ ਹੀ ਆ ਗਿਆ ਇਕੱਲਾ। ਉਹ ਪਾਈਪ ਤੋਂ ਲੈ ਕੇ ਕਨਾਲ ਤੋਂ ਵੀ ਥੋੜਾ ਕੰਮ ਬਣਦਾ। ਇਹਦੇ ਵਿੱਚ ਲਗਭਗ ਮੈਂ ਸੈਟਅਪ ਇਹੋ ਜਿਹਾ ਬਣਾਤਾ ਵੀ ਘੱਟੋ ਘੱਟ 80, 85, 100 ਨਗ ਤੱਕ ਹੋਰ ਖੋਲਣੀ ਵਗੈਰਾ ਬਾਹਰ ਆਪਾਂ ਬਣਾਵਾਂਗੇ ਵੀ 100 ਨਗ ਇੱਥੇ ਰੁਕ ਜੇ। ਰੱਬ ਕਰੋ, ਫਰਜ਼ ਕਰੋ ਮੇਰੇ ਘਰੇ 100 ਨਗ ਮੰਨ ਕੇ ਚਲੋ ਮੈਂ ਇਕੱਠਾ ਕਰ ਲਿਆ, 28 ਤੱਕ ਪਹੁੰਚ ਹੀ ਗਿਆ ਮੈਂ, 36 ਤੱਕ ਪਹੁੰਚ ਗਿਆ। ਅੱਗੇ ਹੁਣ ਇਹਨਾਂ ਦਾ ਪ੍ਰਬੰਧ ਕਰਕੇ ਰੱਖਾਂਗੇ, ਸਾਈਲੇਜ ਵਗੈਰਾ ਇਹਨਾਂ ਨੂੰ ਉੱਦਾਂ ਦਾ ਬਣਾ ਕੇ ਰੱਖਾਂਗੇ, ਪੱਠੇ ਵਗੈਰਾ ਪ੍ਰਬੰਧ, ਕਿਉਂਕਿ ਪਹਿਲਾਂ ਪ੍ਰਬੰਧ ਜ਼ਰੂਰੀ ਆ। ਵਿੱਚ ਵੀਰ ਕੀ ਕਰਦੇ ਆ, ਪਸ਼ੂ ਖਰੀਦ ਲੈਂਦੇ ਆ, ਪ੍ਰਬੰਧ ਨਹੀਂ ਹੁੰਦਾ। ਪਹਿਲਾਂ ਸੈਟਅਪ ਬਣਾਓ। ਇਹ ਨਹੀਂ ਗੱਲ ਵੀ ਆਪਾਂ ਗੱਲਾਂ ਕਰਕੇ ਕਹੀਏ ਕੱਟੀਆਂ ਲੈ ਜਾਓ ਤੇ ਲੈ ਕੇ ਭੁੱਖੇ ਮਰੀ ਚਲੋ, ਉਹ ਵੀ ਨਹੀਂ ਕਹਿੰਦੇ। ਜੇਕਰ ਤੁਸੀਂ ਕੰਮ ਕਰਨਾ ਚਾਹੁੰਦੇ ਆ, ਪਹਿਲਾਂ ਸੈਟਅਪ ਤਿਆਰ ਕਰੋ ਆਪਦਾ। ਸੋ ਆਹ ਦੇਖੋ ਆਪਣਾ ਇੰਨਾ ਬਰਾਂਡਾ ਬਣਾਇਆ ਵਾ ਇਹਨਾਂ ਦੀ ਖਾਤਰ, ਉਹ ਲੰਬੀ ਖੋਲਣੀ ਹੈ। ਮੇਰੇ ਹਿਸਾਬ ਨਾਲ ਲਗਭਗ ਇਹ ਬਰਾਂਡਾ ਮੇਰਾ ਹੈਗਾ ਗਾ 75-80 ਫੁੱਟ ਬਰਾਂਡਾ ਹੈਗਾ, ਤੇ ਬਾਕੀ ਆਪਾਂ ਬਾਹਰ ਸੈਟਅਪ ਤਿਆਰ ਕਰਤਾ, 2422 ਫੁੱਟ ਏਰੀਆ ਜਿਹੜਾ ਬਾਹਰ ਆਪਾਂ ਤਿਆਰ ਕਰਤਾ। ਇੱਥੇ ਨਜ਼ਾਰੇ ਲੈਂਦੇ ਆ ਜਮਾਂ, ਸੈਟਅਪ ਤਿਆਰ ਕਰਦੇ ਆ। ਇੱਕ ਵਾਰ ਪੈਸੇ ਲੱਗ ਗਏ, ਆਹ ਚੀਜ਼ਾਂ ਖੜੀਆਂ, ਦੁਕਾਨ ਖੋਲ ਲਈ, ਇੱਥੇ ਵੇਚੀ ਜਾਂਦੇ ਆ।
ਤੁਸੀਂ ਜੇਕਰ ਚਾਹੁੰਦੇ ਵੀ ਆਪਾਂ ਵਪਾਰ ਵੀ ਕਰਨਾ ਜਾਂ ਵੈਸੇ ਪਸ਼ੂ ਤਿਆਰ ਕਰਨੇ ਆ, ਆਪਣੇ ਕੋਲੇ ਮਾਰਕੀਟ ਰੇਟ ਦੇ ਵਿੱਚ ਨਹੀਂ, ਮੈਂ ਕਹਿੰਦਾ ਮੇਥੋਂ ਲਓ, ਤੁਸੀਂ ਮੰਡੀ ਤੇ ਜਾਓ, ਮੈਂ ਵੀ ਮੰਡੀਆਂ ਤੇ ਜਾਂਦਾ ਹੈਗਾ, ਹਰ ਇੱਕ ਥਾਂ ਤੋਂ ਖਰੀਦ ਕਰਦੇ ਆਂਗੇ ਮਾਰਕੀਟ ਰੇਟ ਦੇ ਵਿੱਚ। ਕਿਉਂਕਿ ਜੇਕਰ ਵਿੱਚ ਵੀਰ ਕਹਿੰਦੇ, ਅੱਜ ਆਪਾਂ ਕਹਾਣੀ ਸੁਣੀ ਹੋਣੀ ਕਈ ਸਾਲ ਪਹਿਲਾਂ ਕਿਤਾਬਾਂ ਦੇ ਵਿੱਚ ਕਛੂਏ ਤੇ ਖਰਗੋਸ਼ ਦੀ, ਕਹਿੰਦੇ slow and steady wins the race. ਜੇਕਰ ਆਪਾਂ ਸਟੈਪ ਬਾਏ ਸਟੈਪ ਚੱਲਾਂਗੇ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਆਹ ਰਸਤੇ ਗਏ ਆ ਸ਼ਾਰਟਕਟ। ਜਦੋਂ ਆਪਾਂ ਸ਼ਾਰਟਕਟ ਅਪਣਾ ਲੈਂਦੇ ਨਾ, ਹੁਣ ਡੇਅਰੀ ਫਾਰਮ ਨਾਲ ਗੱਲ ਇਹ ਜੁੜਦੀ ਹੈਗੀ। ਵਿੱਚ ਵੀ ਕਹਿੰਦਾ ਡੇਅਰੀ ਫਾਰਮ ਕਰਨਾ ਚਾਹੁੰਦੇ ਆ, ਕਹਿੰਦੇ ਯਾਰ ਵੀਡੀਓ ਪਾਈ ਢਿੱਲੋਂ ਤੁਸੀਂ ਗੁੰਮਰਾਹ ਕਰ ਦਿੰਦੇ ਆ, ਜੇ ਕਰ ਦਿੰਦੇ ਆ, ਬਹੁਤ ਕਰ ਦਿੰਦੇ ਆ। ਕਹਿੰਦਾ ਡੇਅਰੀ ਫਾਰਮ ਖੋਲ੍ਹਿਆ ਸੀ ਅਸੀਂ, 50 ਗਾਈਆਂ ਲੈਣੀਆਂ, 30 ਗਾਈਆਂ ਲੈਣੀਆਂ, ਲੋਨ ਕਰਵਾ ਲਿਆ, ਕਿਸ਼ਤ ਆਪਾਂ ਤੋਂ ਭਰੀ ਨਹੀਂ ਗਈ। ਜਦੋਂ ਤੁਸੀਂ 25 30 ਗਾਈਆਂ ਖਰੀਦ ਲਈਆਂ, ਲੋਨ ਸਰਕਾਰ ਨੇ ਦੇਤਾ, 25 ਗਾਵਾਂ ਤੁਸੀਂ ਖਰੀਦ ਲਈਆਂ, 25 ਵਿੱਚੋਂ 10 ਗਾਵਾਂ 19 21 ਹੋ ਗਿਆ, ਥਣਾਂ 'ਚ ਸਟੈਟਿਕ ਆ ਗਈ, ਹੋਰ ਆ ਗਈ, ਤਾਂ ਫਾਰਮਰ ਦਾ ਮਨ ਟੁੱਟ ਜਾਂਦਾ ਵੀ ਇਹ ਕੰਮ ਘਾਟੇ ਵਾਲਾ ਗਾ। ਤੇ ਦੂਜੇ ਨੂੰ ਆਪਾਂ ਦੇਖ ਕੇ, ਜਿਵੇਂ ਕਹਿੰਦੇ ਦੂਜੇ ਦੀ ਪੀੜ੍ਹੀ ਥੱਲੇ, ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੇ, ਦੂਜੇ ਦੇ ਆਪਾਂ ਦੇਖ ਕੇ ਕਹਿੰਦੇ ਵੀ ਉਹਦਾ ਸਟਾਰ ਬਣਿਆ ਵਾ ਅੱਜ, ਫਲਾਣੇ ਦੀ ਗਾਂ ਮੇਲਾ ਜਿੱਤ ਗਈ, 10 ਲੱਖ ਗਾਂ ਦੀ ਕੀਮਤ ਹੋ ਗਈ, 20 ਲੱਖ। ਉਹਦੀ ਤੁਸੀਂ ਇਹ ਦੇਖੋ ਵੀ ਉਹ ਬੰਦਾ ਇਸ ਲਾਈਨ ਦੇ ਵਿੱਚ ਕਿੰਨੇ ਸਾਲਾਂ ਦਾ ਪਿਆ ਵਾ, ਉਹ ਬੈਕਗਰਾਉਂਡ ਚੈੱਕ ਕਰੋ ਵੀ ਉਹ ਕਿੰਨੇ ਸਾਲ, ਅੱਜ ਤੋਂ 10 ਸਾਲ ਪਹਿਲਾਂ ਬੰਦਾ ਕਿੱਥੇ ਸੀ, ਉਹਨੇ ਆਪਦੇ ਘਰੇ ਬਰੀਡ ਤਿਆਰ ਕਰੀ। ਜਦੋਂ ਜਿਹਨੇ ਆਪਦੇ ਘਰੇ ਬਰੀਡ ਤਿਆਰ ਕਰ ਲਈ, ਉਹ ਫਿਰ ਤੁਹਾਨੂੰ ਮੰਨ ਕੇ ਚਲੋ ਬਰੀਡ ਦੇ ਮੂੰਹੋਂ ਮੰਗੇ ਪੈਸੇ ਦੇਣੇ ਪੈਣੇ ਆ, ਤੇ ਮੂੰਹੋਂ ਮੰਗੇ ਦੇ ਕੇ ਆਪਾਂ ਪੈਸੇ ਲੈ ਲੈਂਦੇ, ਬਰੀਡ ਆਪਣੇ ਘਰੇ ਆ ਗਈ, ਪੈਸੇ ਨਾਲ ਸਭ ਕੁਝ ਮਿਲ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਹੀਂ ਮਿਲਦਾ। ਪੈਸੇ ਨਾਲ ਤੁਸੀਂ ਫਰਜ਼ ਕਰੋ 8 ਲੱਖ 10 ਲੱਖ ਦੀ ਗਾਂ ਖਰੀਦ ਲਈ ਵੀ ਚੰਗੀ ਬਰੀਡ ਆ, ਰੱਬ ਨਾ ਕਰੇ ਉਹਨੂੰ 19 21 ਹੋ ਗਈ, ਤਾਂ ਜਿਹੜੇ ਤੁਹਾਡੇ ਘਰੇ ਲੱਖ ਲੱਖ ਲਿਖਣੇ ਉਹ ਵੀ ਮਾਣ ਬਣੂਗਾ। ਇੱਕ ਬੰਦੇ ਮੈਨੂੰ ਕਾਲ ਆਈ ਸੀ, ਕਹਿੰਦਾ ਢਿੱਲੋਂ ਤੂੰ ਗੁੰਮਰਾਹ ਕਰਦਾ, ਕਹਿੰਦਾ ਕੱਟੀਆਂ ਆਏ ਦਿੰਦੇ ਆ ਜੀ, ਬਹੁਤ ਦਿੰਦੇ ਆ। ਕਹਿੰਦਾ ਮੈਂ 2 ਲੱਖ ਦੀ ਮੈਂਹ ਲਿਆਇਆ ਸੀਗਾ, ਆਉਣ ਸਾਰ ਕਹਿੰਦਾ ਬੱਚਾ ਵਿੱਚ ਮਰ ਗਿਆ, ਮੱਝ ਖਰਾਬ ਹੋ ਗਈ, ਮੈਂ ਖੋਲਣੀ ਢਾਤੀ, ਦੁੱਧ ਮੁੱਲ ਦਾ ਲੈਣ ਲੱਗ ਗਿਆ। ਕਿਉਂਕਿ ਉਹਨੇ 2 ਲੱਖ ਰੁਪਈਆ ਬੰਦੇ ਨੇ ਪੂੰਜੀ ਇਕੱਠੀ ਕਰੀ, ਸ਼ੌਂਕ ਰੱਖਿਆ ਵੀ ਆਪਾਂ ਚੰਗੀ ਮੱਝ ਲੈ ਕੇ, ਜਦੋਂ 2 ਲੱਖ ਰੁਪਏ ਨੁਕਸਾਨ ਹੋ ਗਿਆ ਤਾਂ ਓਬਵੀਅਸਲੀ ਬੰਦੇ ਦਾ ਮਨ ਟੁੱਟ ਗਿਆ। ਜਦੋਂ ਕਹਿੰਦਾ ਦਿਲ ਟੁੱਟ ਜੇ ਤਾਂ ਬੰਦੇ ਦਾ ਕੁਝ ਕਰਨ ਨੂੰ ਜੀ ਨਹੀਂ ਕਰਦਾ, ਚਾਹੇ ਲੱਖਾਂ ਚੀਜ਼ ਮੂਹਰੇ ਧਰ ਦੇ ਵੀ ਤੂੰ ਆਹ ਲੈ ਲਾ, ਮਨ ਕਿਸੇ ਦਾ ਖੜਾਇਆ ਨਹੀਂ ਖੜਦਾ, ਮਨ ਆਪਦੇ ਆਪ ਖੜਾਉਣਾ ਪੈਂਦਾ ਹੈਗਾ। ਸੋ ਮੇਰੀ ਇਹ ਕਹਿਣਾ, ਕਿਉਂਕਿ ਜਿਹੜਾ ਰਿਜ਼ਲਟ ਮੈਂ ਇਸ ਫੀਲਡ ਦੇ ਵਿੱਚ 4 ਸਾਲਾਂ ਤੋਂ ਕੱਢਿਆ, ਕਹਿੰਦਾ slow and steady wins race, ਮੈਂ ਇਸ ਦੇ ਵਿੱਚ ਰੇਸ ਜਿੱਤੀ ਆ। ਹੁਣ ਤੱਕ ਦੀ ਮੈਂ ਇਹ ਕਹਿ ਸਕਦਾ ਕਿ ਮੈਂ 60 ਤੋਂ 65% ਇਸ ਰੇਸ ਨੂੰ ਜਿੱਤ ਚੁੱਕਿਆ ਗਾ। ਕੋਈ ਵੀ ਆਪਾਂ ਕੰਮ ਕਰ ਲਈਏ, ਜਿਵੇਂ ਦਿਹਾੜੀਦਾਰ ਬੰਦਾ ਹੈਗਾ, ਉਹਨੂੰ ਆਥਣ ਨੂੰ ਦਿਹਾੜੀ ਚਾਹੀਦੀ ਉਹਦੀ, ਕਿਉਂਕਿ ਉਹ 500 700 ਜੋ ਵੀ ਜਿੱਦਾਂ ਦਾ ਉਹਦਾ ਲੈਵਲ ਆ ਕੰਮ ਕਰਦਾ ਪਿਆ, ਉਹ ਸਿਸਟਮ ਦੀ ਆ ਗਈ। ਜੇਕਰ ਆਪਾਂ ਬਿਜ਼ਨਸ ਵਾਲੇ ਪਰਪਸ ਨਾਲ ਲੈ ਕੇ ਚੱਲਦੇ ਤਾਂ ਆਪਾਂ ਨੂੰ ਬਿਜ਼ਨਸ ਆਪਣਾ ਰਿਜ਼ਲਟ ਚੌਥੇ ਪੰਜਵੇਂ ਸਾਲ ਦੇਣ ਲੱਗਦਾ ਜਾ ਕੇ, ਕਿਉਂਕਿ ਜਿਹੜਾ ਬੰਦਾ ਨੌਕਰੀ ਕਰਦਾ ਉਹਨੂੰ ਪਰ ਮੰਥ EMI ਜੇ ਆਪਾਂ ਕਹਿ ਦਿੰਦੇ ਆ ਆਉਂਦੀ ਰਹਿੰਦੀ ਆ, ਉਹ ਉਸ ਲੈਵਲ ਨਾਲ ਜੁੜਿਆ ਹੁੰਦਾ ਹੈਗਾ। ਉਹਦਾ ਮੰਨ ਕੇ ਚੱਲੋ ਵੀ ਗੱਡੀ ਦਾ ਲੋਨ ਜਾਂ ਕੋਈ ਵੀ ਖਰਚਾ ਉਸ ਹਿਸਾਬ ਨਾਲ ਸੂਟ ਕਰਿਆ ਹੁੰਦਾ ਹੈਗਾ। ਕਿਉਂਕਿ ਜੇ ਆਪਾਂ ਬਿਜ਼ਨਸ ਆ, ਇਹਦੇ ਵਿੱਚ ਆਪਾਂ ਨੂੰ ਪੈਸਾ ਇਨਵੈਸਟ ਕਰਨਾ ਪੈਂਦਾ, ਵਿੱਚ ਵੀ ਪਸ਼ੂ ਲੈ ਕੇ ਉਹਦਾ ਹਾਜ਼ਮਾ ਰੱਖਣਾ ਪੈਂਦਾ 4 ਤੋਂ 5 ਸਾਲ ਦਾ। ਕੋਈ ਵੀ ਕੰਮ ਆਪਾਂ 4 ਸਾਲ ਵੇਟ ਕਰਦੇ ਹਾਂ। ਹੁਣ ਆਪਾਂ ਫਸਲ ਬੀਜੀ ਆ, ਉਹ ਮੇਰੀ ਕਣਕ ਖੜੀ ਆ ਮਗਰ, ਮੈਂ ਖੇਤੀ ਵੀ ਕਰਦਾ ਥੋੜ੍ਹੀ ਘਰ ਦੇ ਮਗਰ ਜਿੰਨੀ ਹੈਗੀ ਆ, ਇਹਦੀ ਮੈਂ 6 ਮਹੀਨੇ ਵੇਟ ਕਰੀ ਆ। ਵਿੱਚ ਵੀਰ ਕਹਿੰਦੇ ਇਹਦੇ ਵਿੱਚ ਨੁਕਸਾਨ ਆ, ਨੁਕਸਾਨ ਤਾਂ ਬੱਦਲ ਮੌਸਮ ਖਰਾਬ ਹੋਇਆ ਪਿਆ, ਕੁਝ ਵੀ ਹੋ ਸਕਦਾ।
ਠੀਕ ਹੈ ਨਾ ਗੱਲ? ਰਿਸਕ ਹਰ ਇੱਕ ਚੀਜ਼ ਦੇ ਵਿੱਚ ਹੈਗਾ ਗਾ, ਪਰ ਆਪਾਂ ਰਿਸਕ ਓਨਾ ਕੁ ਲਓ ਜਿੰਨੇ ਕੁ ਆਪਣੀਆਂ ਲੱਤਾਂ ਭਾਰ ਝੱਲਦੀਆਂ ਹੈਗੀਆਂ। ਕਹਿੰਦੇ ਚਾਦਰ ਦੇਖ ਕੇ ਪੈਰ ਵਸਾਉਣੇ ਚਾਹੀਦੇ ਆ। ਜੇਕਰ ਤੁਹਾਡਾ ਮੇਰੀ ਇਹ ਸੋਚ ਆ ਵੀ ਪਸ਼ੂ ਰੱਖੋ, ਹਰ ਇੱਕ ਬੰਦਾ ਰੱਖੋ, ਆਪਾਂ ਅਸਲੀ ਦੁੱਧ ਪੀਣਾ, ਅਸਲੀ ਦੁੱਧ ਪੀਣਾ। ਤੁਹਾਡੇ ਘਰੇ ਜਗ੍ਹਾ ਹੈਗੀ ਆ 10 ਪਸ਼ੂ ਰੱਖਣ ਦੀ, ਤਾਂ ਤੁਸੀਂ ਇਹ 7 ਮੰਨ ਕੇ ਚੱਲੋ ਵੀ 7 ਆਪਾਂ ਲੈਣੇ ਆ। ਆਪਣੇ ਕੋਲੇ ਕੱਟੀਆਂ ਦਾ ਵਪਾਰ ਕਰਦੇ ਆ, 20,000 ਤੋਂ ਲੈ ਕੇ 40,000 ਤੱਕ ਦੇ ਰੇਟ ਦੀਆਂ ਕੱਟੀਆਂ ਹੈਗੀਆਂ ਮਾਰਕੀਟ ਰੇਟ ਦੇ ਵਿੱਚ। ਕਿਸੇ ਦੀ ਮੈਂ ਮਾਂ ਨਹੀਂ ਜਾਣਦਾ, ਕਿਸੇ ਦਾ ਪਿਓ ਨਹੀਂ ਜਾਣਦਾ, ਉਹ 28 ਹੈਗੀਆਂ। ਜੇ ਗੱਪ ਵੀ ਮਾਰਨ ਲੱਗ ਜਾ, ਗੱਪ 2 ਮਾਰ ਦੂ, 4 ਮਾਰ ਦੂ, 5 ਮਾਰ ਦੂ। ਉਹ ਗੱਲ ਆ, ਕਹਿੰਦਾ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਬਾਤ ਪੁੱਛਣੀ। ਕੀ ਫਾਇਦਾ ਵੀ ਪੱਕੂ ਫਿਰ ਤੋਲਣ ਦਾ ਜਾਵਾਂ, ਰੱਬ ਨੂੰ ਜਾਣ ਦੇਣੀ ਆ। ਸਭ ਕੁਝ ਪਰਮਾਤਮਾ ਦਿੱਤਾ ਅੱਜ ਦੀ ਘੜੀ ਹੈਗਾ। ਸੱਚ ਬੋਲ ਕੇ ਕੰਮ ਚੱਲੇ ਆ ਵਿੱਚ। ਚਲੋ ਵਿੱਚ ਕਈਆਂ ਬੰਦੇ ਨੂੰ ਇਹ ਲੱਗਦਾ ਵੀ ਝੂਠ ਵੀ ਮਾਰੀਏ। ਚਲੋ ਜਿਨ੍ਹਾਂ ਦਾ ਕਹਿੰਦੇ ਜਿਹੜੇ ਵਿੱਚੋਂ ਵਿੱਚ ਦੇਖ ਦੇਖ ਸੜਦੇ ਨੇ, ਉਹ ਵੀ ਜਿਉਂਦੇ ਰਹਿਣ। ਸਭ ਦੁਨੀਆ ਇੱਕ ਰੰਗੀ ਹੈ, ਕਦੇ ਪੰਜੇ ਉਂਗਲੀਆਂ ਆਪਣੇ ਇੱਕੋ ਨਹੀਂ ਹੁੰਦੀਆਂ ਹੈਗੀਆਂ। ਸੋ ਜਦੋਂ ਆਪਾਂ ਕੰਮ ਕਰਦੇ ਆ, ਲੋਕ ਆਪਣਾ ਮਜ਼ਾਕ ਵੀ ਉਡਾਉਂਦੇ ਆ, ਸਭ ਕੁਝ ਕਰਦੇ ਹੈਗੇ, ਪਰ ਆਪਾਂ ਸਕਸੈਸ ਹੋਣਾ, ਕਿਸੇ ਦੇ ਪਿੱਛੇ ਲੱਗ ਕੇ ਹਿੰਮਤ ਨਹੀਂ ਛੱਡਣੀ ਜਾਂ ਕਿਸੇ ਤੋਂ ਡਰ ਕੇ ਨਹੀਂ ਚੱਲਣਾ। ਉਹ ਲੋਕ ਕੀ ਕਹਿਣਗੇ, ਕਹਿੰਦਾ ਸਭ ਤੋਂ ਬੜਾ ਰੋਗ ਕਿ ਕੀ ਕਹਿਣਗੇ ਲੋਕ। ਇਸ ਗੱਲ ਤੋਂ ਆਪਾਂ ਡਰ ਜਾਂਦੇ ਆ ਵੀ ਲੋਕ ਕੀ ਕਹਿਣਗੇ। ਲੋਕ ਤਾਂ ਮੈਨੂੰ ਕਹਿੰਦੇ ਆ ਕੱਟੀਆਂ ਵਾਲਾ, ਕੱਟੀਆਂ ਵਾਲਾ, ਪਰ ਨਜ਼ਾਰੇ ਲੈਣਾ ਯਾਰ, ਆਪਾਂ ਨੂੰ ਸਕਸੈਸਫੁਲ ਲੱਗਿਆ ਇਸ ਕੰਮ ਦੇ ਵਿੱਚ, ਹੋਰ ਕੰਮ ਰੂਟੀਨ ਹੀ ਨਹੀਂ ਆਪਣਾ। ਹੁਣ ਵਿੱਚ ਕਹਿੰਦੇ ਆਪਾਂ ਪੜ੍ਹਨਾ ਹੀ ਆ, ਬੱਚਾ ਬੇਟਾ ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ। ਚਲੋ ਪੜ੍ਹਨਾ ਵੀ ਜ਼ਰੂਰੀ ਆ, ਇਹ ਨਹੀਂ ਗੱਲ ਵੀ ਪੜ੍ਹੋ ਨਾ। 12 ਕਲਾਸਾਂ ਦਾ ਜ਼ਰੂਰ ਕਰੋ ਹੀ ਕਰੋ, ਕਿਉਂਕਿ ਸਾਰੇ ਬੰਦੇ ਪੜ੍ਹ ਕੇ ਸਾਰਾ ਨੌਕਰੀ ਨਹੀਂ ਮਿਲਣੀ, ਇਹ ਗੱਲ ਆ ਨਾ। ਪਰ ਫਿਰ ਇਹਨਾਂ ਨੂੰ ਕੌਣ ਸਾਂਭੂ ਆਪਾਂ? ਜਿਹੜਾ ਜੇਕਰ ਆਪਾਂ ਨਹੀਂ ਪੜ੍ਹੇ, ਆਪਾਂ ਕੋਈ ਚੱਕਰ ਨਹੀਂ, ਪਸ਼ੂ ਵਗੈਰਾ ਸਾਂਭੂ ਆਪਾਂ ਇਕੱਲਾ। ਇਹ ਤਾਂ ਨਹੀਂ ਗੱਲ ਵੀ ਪਸ਼ੂ ਸਾਂਭਣਾ ਡੰਗਰ ਹੀ ਹੁੰਦਾ ਇਕੱਲਾ। ਆ ਪਸ਼ੂ ਸਾਂਭਦੇ ਰੋਜ਼ਾਨਾ ਬੂਟ ਪਾ ਕੇ ਨਿਕਲੀਦਾ ਘਰੋਂ, ਇਹਨਾਂ ਦੇ ਵਿੱਚ ਵੀ ਕੰਮ ਆਈਦਾ, ਕੰਮ ਵੀ ਕਰੀਦਾ ਆਪਦੇ ਘਰੇ ਜਾਵਾਂ। 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ। ਚਲੋ ਬੰਦਾ ਰੱਖਿਆ ਵਾ ਨਗ ਜ਼ਿਆਦਾ, ਜੇਕਰ ਤੁਸੀਂ 4-5 ਨਗ ਸਾਂਭਣੇ ਹੈਗੇ, ਆਪ ਵੀ ਸਾਂਭ ਸਕਦੇ ਆ। ਸੋ ਦੇਖੋ ਕੱਟੀਆਂ ਵਗੈਰਾ ਸਾਰੀਆਂ ਮਾਲ ਮੇਰਾ ਖਰੀਦਿਆ ਵਾ ਜਮਾਂ, ਕੋਈ ਕੱਟੀ ਇਹਨਾਂ ਦੇ ਵਿੱਚ ਘਰ ਦੀ ਨਹੀਂ ਹੈਗੀ। ਜੇਕਰ ਤੁਸੀਂ ਆਪਦਾ ਚਾਹੁੰਦੇ ਵੀ ਬਿਜ਼ਨਸ ਅੱਗੇ ਕਰਨਾ, ਕੋਈ ਗੱਲ ਨਹੀਂ, ਵਧੀਆ ਗਾਈਡਲਾਈਨਸ ਕਰਾਂਗੇ ਆਪਾਂ ਜਮਾਂ। ਕੋਈ ਕੱਲੇ ਕਹਿੰਦੇ ਚਾਰ ਤਰੀਕੇ ਨਾਲ ਇੱਕ ਬੰਦਾ ਕੰਮ ਕਰਦਾ, ਸ਼ੌਂਕ ਨਾਲ, ਲਾਲਚ ਨਾਲ, ਡੰਡੇ ਨਾਲ। ਮੈਨੂੰ ਇਸ ਚੀਜ਼ ਦਾ ਸ਼ੌਂਕ ਆ ਜਮਾਂ। ਜਿਵੇਂ ਕਹਿੰਦੇ ਵੀ ਕਿਸੇ ਬੰਦੇ ਦੇ ਜਿਨ੍ਹਾਂ ਦੇ ਦਿਮਾਗ 'ਚ ਘਰ ਕਰ ਗਈ ਗੱਲ, ਅਮਰੀਕਾ ਜਾਣੇ ਜਾਣਾ, ਸਮੁੰਦਰ 'ਚ ਟੂਬ ਸੱਟ ਕੇ 25-30 ਲੱਖ ਖਰਾਬ ਕਰਕੇ ਦੁਬਾਰੇ ਮੁੜ ਮੁੜ ਕੇ ਵੀ ਜਾ ਵੜੇ। ਇਹ ਗੱਲ ਮਨ ਦੇ ਵਿੱਚ ਜਿਹੜੇ ਬੰਦੇ ਸ਼ੌਂਕ ਰੱਖਦੇ ਆ, ਮੇਨ ਗੱਲ ਸ਼ੌਂਕ ਜ਼ਰੂਰੀ। ਜੇਕਰ ਤੁਹਾਨੂੰ ਸ਼ੌਂਕ ਹੀ ਹੈ ਨਹੀਂਗਾ, ਕੱਲੀ ਮੇਰੀ ਵੀਡੀਓ ਦੇਖ ਕੇ ਕੱਟੀ ਖਰੀਦਦੇ ਕੋਈ ਫਾਇਦਾ ਨਹੀਂ, ਤੁਸੀਂ ਬਿਲਕੁਲ ਨਾ ਖਰੀਦੋ, ਕਿਉਂਕਿ ਸ਼ੌਂਕ ਜ਼ਰੂਰੀ ਆ, ਸ਼ੌਂਕ ਦੇ ਨਾਲ ਕੰਮ ਹੁੰਦਾ। ਜਿਹੜੇ ਬੰਦੇ ਨੂੰ ਸ਼ੌਂਕ ਸੀ ਵੀ ਅਮਰੀਕਾ ਜਾਣੇ ਜਾਣਾ, ਉਹ ਅੱਗ ਪਾਈ ਸਵਾਹ ਪਾਈ ਕਿਵੇਂ ਗਏ, ਗਏ ਤਾਂ ਗਏ। ਮੇਨ ਗੱਲ ਆਪਣੇ ਮਨ, ਜਿਹੜੇ ਬੰਦੇ ਸ਼ੌਂਕ ਰੱਖਦੇ ਮਨ 'ਚ ਘਰ ਆ ਵੀ ਅਸੀਂ ਮੱਝਾਂ ਡੇਅਰੀ ਫਾਰਮ ਤਿਆਰ ਕਰਨਾ। ਅੱਜ 2025 ਚੱਲਦਾ, ਮੈਂ ਜੱਟ ਦਾ ਪੁੱਤ ਤੁਹਾਡੇ ਨਾਲ ਵਾਅਦਾ ਕਰਦਾ, ਅੱਜ 35-40 ਹਜ਼ਾਰ ਦੀ ਕੱਟੀ ਨਾ, 27 ਦੇ ਵਿੱਚ ਕੱਟੀ ਦਾ ਰੇਟ ਜਿਹੜੀ ਅੱਜ 30 ਦੀ ਮਿਲਦੀ ਆ। ਆਏ ਸਾਲ ਪਸ਼ੂ 15,000 ਪਰ ਸਾਲ ਦਾ ਪਸ਼ੂ ਤੇਜ਼ ਹੁੰਦਾ, ਪਰ ਇਸ ਵਾਰ ਜਿਹੜਾ ਜੰਪ ਲੱਗਿਆ 2025 ਦੇ ਵਿੱਚ, ਨਵੇਂ ਸਾਲ ਤੋਂ ਲੈ ਕੇ 25-27 ਹਜ਼ਾਰ ਦਾ ਜੰਪ ਲੱਗਿਆ। ਅੱਗੇ ਆਪਾਂ ਕਹਿੰਦੇ ਪਲੂਣ ਕੱਟੀ ਲੈ ਲਓ, ਦੁੱਧ ਦਾ 8 ਕਿਲੋ ਦਿੰਦੀ ਆ, 70 65-70 ਦੀ ਮਿਲ ਜਾ, ਦੂਜੇ ਸੂਈ ਨੂੰ ਲੱਖ ਹੀ ਤਿਆਰ ਹੋ ਜਾਂਦੀ। ਜਿਹੜੇ ਬੰਦਿਆਂ ਨੇ ਪਰ ਪਲੂਣ ਕੱਟਿਆ 70 75 ਦਾ ਸੀਗੀਆਂ, ਆਹ ਦਿਨਾਂ 'ਚ ਸੂਈਆਂ ਆ ਕੇ ਉਹ ਬਾਈ ਜੀ ਡੂਢੇ ਰੁਪਈਏ ਕਰ ਗਈਆਂ। ਇੱਕ 25 ਤੋਂ 30 ਹਜ਼ਾਰ ਦਾ ਜੰਪ ਵੱਜਿਆ ਇਸ ਵਾਰ। ਪਰ ਐਵਰੇਜ 15 ਤੋਂ 17 ਹਜ਼ਾਰ ਦੀ ਪਸ਼ੂ ਦੀ ਹੁੰਦੀ ਸੀ ਅੱਗੇ, ਇਸ ਵਾਰ ਪਰ ਪਸ਼ੂ ਨੇ ਆਪਣੇ ਨੇ ਜੰਪ ਕੀਤਾ ਜੀ 25 ਤੋਂ 27 ਹਜ਼ਾਰ ਦਾ। ਹੁਣ ਵੀਰ ਕਾਲ ਕਰਦੇ ਆ ਕਿ ਤੋਕੜ ਗੱਭਣ ਲੈ ਲਈਏ, ਤੋਕੜ ਗੱਭਣ। ਤੋਕੜ ਗੱਭਣ ਵੀ ਚਲੋ ਬਹੁਤ ਵਧੀਆ, ਜੇਕਰ ਚੰਗੀ ਤਸੱਲੀ ਵਾਲੀ ਤੁਹਾਨੂੰ ਮਿਲਦੀ ਆ। ਤੋਕੜ ਗੱਭਣ ਆਪਾਂ ਪਸ਼ੂ ਖਰੀਦਦੇ ਆ, ਕਈ ਵਾਰ ਕੋਈ ਭਾਰ ਦੀ ਸ਼ਿਕਾਇਤ ਜਾਂ ਕੋਈ ਫਾਲਟ ਹੁੰਦਾ ਉਸ ਕਾਰ ਤੋਂ, ਜਾਂ ਆਪਾਂ ਮੰਨ ਕੇ ਚਲੋ ਵੀ ਪਤਾ ਵੀ ਤਸੱਲੀ ਆ ਵਧੀਆ। ਪਰ ਅੱਜ ਜਿਹੜੇ ਵਿੱਚ ਬਾਬਾ ਨਾਨਕ ਨੇ ਕਿਹਾ ਸੀ, ਕਹਿੰਦਾ ਠੱਗਿਆ ਕੌਣ ਜਾਊਗਾ ਮਰਦਾਨਿਆ ਜਿਹੜਾ ਧਿਜ ਗਿਆ। ਆਪਾਂ ਧਿਜ ਜਾਂਦੇ ਆ। ਸੋ ਮੈਂ ਕਹਿੰਦਾ ਮੇਰੇ ਦੇ ਨਾਲ ਜੋ ਕੋਲੇ ਆਓ, ਦੇਖੋ, ਤਸੱਲੀ ਕਰੋ। ਤੋਕੜ ਪਸ਼ੂ ਵੀ ਖਰੀਦਦਾ, ਡਾਕਟਰ ਆਪਦਾ ਨਾਲ ਲੈ ਕੇ ਜਾਓ, ਚੈੱਕ ਕਰਵਾਓ। ਤੁਸੀਂ ਰੁਪਈਏ ਲਾਉਣੇ ਆ, 70-80 ਹਜ਼ਾਰ ਦਾ ਤੋਕੜ ਪਸ਼ੂ ਹੁੰਦਾ, ਠਿਕਰੀ ਇਕੱਠੀ ਹੁੰਦੀ 70-80 ਹਜ਼ਾਰ ਰੁਪਏ ਹੱਥ ਨੂੰ। ਸੋ 100 ਦਾ ਨੋਟ ਜਦੋਂ ਮੁੜਕਾ ਕੇ ਕਮਾਉਂਦੇ ਆ, ਵੈਲਿਊ ਉਦੋਂ ਪਤਾ ਲੱਗਦੀ ਹੈਗੀ। ਜਮਾ ਆਪਾਂ ਪੈਸੇ ਫੜ ਲੈਂਦੇ ਆੜ੍ਹਤੀ ਤੋਂ ਜਾਂ ਲੋਨ ਲੈ ਲਿਆ, ਕ੍ਰੈਡਿਟ ਕਾਰਡ ਜਾਂ ਉਹ ਵੀ ਕਿਸ਼ਤ ਤਾਂ ਭਰਨੀ ਪੈਂਦੀ ਹੈ। ਸੋ ਸੋਚ ਸਮਝ ਕੇ ਪੈਸਾ ਇਨਵੈਸਟ ਕਰੋ। ਜਿਹੜੇ ਵੀ ਸ਼ੌਂਕ ਰੱਖਦੇ ਆ, ਤੁਹਾਡਾ ਜ਼ਰੂਰ ਆਪਾਂ ਸਾਥ ਦੇਵਾਂਗੇ। ਜਦੋਂ ਮਰਜ਼ੀ ਆਓ, ਇਸ ਬਗਲ ਦੇ ਵਿੱਚ ਕੱਟੀ ਇੱਥੇ ਨਹੀਂ ਫਿਰਦੀ, ਜਿੱਥੋਂ ਮਰਜ਼ੀ ਵੀਰ ਆ ਜੇ, ਤੇਲ ਖਰਚਾ ਦਊਂਗਾ, ਨਾਲੇ ਮਾਫੀ ਮੰਗੂ, ਬਾਈ ਜੀ ਮਾਫ ਕਰ ਦਿਓ ਮੈਨੂੰ ਵੀ ਇੱਥੋਂ ਗਲਤੀ ਹੋ ਗਈ। ਹੁਣ 28 ਨਾ ਖੜਿਆ, ਚੱਲ ਕੋਈ ਵੀਰ 4 ਲੈ ਲੂ, 5 ਲੈ ਲੂ, ਕਿਸੇ ਦਾ ਕੋਈ 10 ਲੈ ਲੂ, ਹਨਾ। ਆਪਾਂ ਜਦੋਂ ਕਿੱਤਾ ਹੀ ਬਣ ਗਿਆ, ਜਿਵੇਂ ਕਹਿੰਦਾ ਚਿੱਟਾ ਪੀਣ ਲੱਗ ਗਿਆ, ਉਹਨੇ ਚਿੱਟਾ ਪੀ ਲੈਣਾ। ਮੈਂ ਉਹਨੇ ਕਿੱਤਾ ਕਰਦਾ ਕੱਟੇ ਦਾ, ਮੈਂ ਅੱਗ ਭਾਵਾਂ ਸੁਆਹ ਪਾਵਾਂ, ਮੈਂ ਲੱਭ ਹੀ ਲੈਣੀ ਆ, ਕਿਉਂਕਿ ਮੇਰੇ ਉਹੋ ਜਿਹੇ ਬੰਦੇ ਨਾਲ ਚੱਕਰ ਬਣੇ ਪਿਆ। ਜਿਵੇਂ ਆਹ ਕੱਟੀ ਸਾਹਮਣੇ ਖੜੀ ਆ, ਐਡੀ ਝੋਟੀ 40,000 ਦੀ ਦੇਵਾਂਗੇ, ਛੋਟ ਸੱਪਾ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਥਣ ਥੁਣ ਦੇਖੋ ਥੱਲੇ ਬਹੁਤ ਚੰਗੇ ਹਨਾ। ਤੇ ਬਾਕੀ ਆਪਣਾ ਸਾਹਣ 24 ਘੰਟੇ ਵਿੱਚ ਹੀ ਫਿਰਦਾ ਹੁੰਦਾ। ਐਂ ਮੂੰਹ ਮੱਥਾ ਦੇਖੋ ਝੋਟੀਆਂ ਦਾ। ਬਾਕੀ ਕੋਈ ਗੱਲ ਨਹੀਂ, ਵਿੱਚ ਵੀਰ ਕਾਲ ਕਰਦੇ ਕਿ ਵੀਡੀਓ ਪਾ ਦਿਓ। ਇੱਥੇ ਤੁਸੀਂ ਬੇਧੜਕ ਹੋ ਕੇ ਆਓ। ਜ਼ਿਆਦਾਤਰ ਵੀਰਾਂ ਨੇ ਆਉਣਾ ਐਤਵਾਰ ਨੂੰ ਆਇਆ ਕਰੋ, ਐਤਵਾਰ ਨੂੰ ਪੱਕਾ ਹੀ ਮੈਂ ਘਰੇ ਹੁੰਦਾ ਰੂਟੀਨ ਦੇ ਵਿੱਚ। ਜਾਂ ਉੱਦਾਂ ਵੀ ਤੁਸੀਂ ਆਉਣਾ ਚਾਹੁੰਦੇ ਆ ਤਾਂ ਮੈਨੂੰ ਇੱਕ ਵਾਰ ਕਾਲ ਕਰ ਲਿਆ ਕਰੋ। ਮੋਬਾਈਲ ਨੰਬਰ ਆਪਣਾ 8427019817। ਤੇ ਕੱਟਾ ਆਪਣਾ ਵਿੱਚ ਫਿਰਦਾ। ਸਿਆਲ ਦੇ ਵਿੱਚ ਮੇਰੀਆਂ 7 ਝੋਟੀਆਂ ਇਹ ਤੋਂ ਗੱਭਣਾਂ ਨਿਕਲੀਆਂ ਹੈਗੀਆਂ ਤੇ 60 ਤੋਂ ਲੈ ਕੇ 54,000 ਦੇ ਭਾਅ ਤੱਕ ਮੇਰੀਆਂ ਕੱਟੀਆਂ ਵਿਕੀਆਂ। ਜਿਹੜੀ ਕੋਈ 30 ਕੋਈ 35 ਦਾ ਖਰੀਦ ਕਰੀ ਸੀਗੀ, ਲੋਕ ਕਹਿੰਦੇ ਪੈਸੇ ਡਬਲ ਹੁੰਦੇ, ਤਿੰਨ ਤਿੰਨ ਮਹੀਨਿਆਂ ਦੇ ਵਿੱਚ ਮੇਰੇ ਪੈਸੇ ਡਬਲ ਕਰਿਆ ਸਾਹਣ ਨੇ। ਤੇ ਇੱਕ ਚੀਜ਼ ਆਪਾਂ ਹੋਰ ਦੱਸਦੀ, ਆਪਣਾ ਜਿਹੜਾ ਪਸ਼ੂ ਖਤਮ ਹੋਇਆ, ਇੱਕ ਤਾਂ ਯੁੱਗ ਚੱਲ ਗਿਆ ਏਆਈ ਦਾ। ਚਲੋ ਏਆਈ ਆਪਾਂ ਨਿੰਦੀ ਚੱਲੀਏ ਵੀ ਠੀਕ ਆ, ਵਧੀਆ, ਚਲੋ ਆਪਣੀ ਜਗ੍ਹਾ ਤੇ ਆ। ਆਪਣੇ ਪਸ਼ੂ ਰਿਪੀਟ ਰੋਜ਼ ਹੋਏ ਨੇ, ਆਪਾਂ ਨੂੰ ਹੀਟ ਦਾ ਸਹੀ ਦਾ ਪਤਾ ਨਹੀਂ ਲੱਗਦਾ ਪਸ਼ੂ ਹੀਟ 'ਚ ਕਦੋਂ ਆ। ਡਾਕਟਰ ਆਉਂਦਾ ਬਈ ਤਾਂ ਚੰਗੇ ਜਿਹੜੇ ਵੀਰ ਕਹਿੰਦੇ ਵੀ ਤੁਹਾਡਾ ਪਸ਼ੂ ਹੀਟ 'ਚ ਹੈ ਨਹੀਂ, ਕਿਉਂਕਿ ਜਦੋਂ ਬੰਦਾ ਤੁਸੀਂ ਬੁਲਾ ਲਿਆ 10 ਕਿਲੋਮੀਟਰ 12 ਕਿਲੋਮੀਟਰ ਤੋਂ ਆ ਗਿਆ, ਉਹ ਉਹਦਾ ਤੇਲ ਖਰਚਾ ਕੇ ਉਹਨੇ ਆ ਕੇ ਕਹਿਣਾ ਨਹੀਂ ਵੀ ਤੁਹਾਡਾ ਪਸ਼ੂ ਹੀਟ 'ਚ, ਉਹਨੇ ਕਹਿਣਾ ਵੀ ਠੀਕ ਹੈ, ਹੀਟ 'ਚ ਟੀਕਾ ਭਰ ਗਿਆ। ਪਸ਼ੂ ਰਿਪੀਟ ਹੋ ਜਾਂਦੇ। ਹਰ ਇੱਕ ਮੰਡੀ ਆਪਾਂ ਦੇਖਦੇ ਹਾਂ 60 70 50 50 ਤੋਂ ਲੈ ਕੇ 70 ਪਸ਼ੂ ਆਪਣੇ ਉਹ 'ਚ ਜਾਂਦੇ ਹੈਗੇ ਗੋਸ਼ਤ ਦੇ ਵਿੱਚ, ਮੀਟ ਦੇ ਵੱਢਣ ਵਾਲੇ 'ਚ ਪਸ਼ੂ ਚੱਲੇ, ਯੂਪੀ ਵਾਲੇ ਜਿਹਨੂੰ ਕਹਿ ਦਿੰਦੇ ਆਪਾਂ, ਫੈਕਟਰੀ ਚਲੇ ਜਾਂਦੇ ਹੈਗੇ। ਉਹਦੇ ਪਿੱਛੇ ਕਾਰਨ ਕੀ ਹੈ ਕਿ ਆਪਣੇ ਅੱਗੇ ਪਿੰਡਾਂ ਦੇ ਵਿੱਚ ਸਾਹਣ ਹੁੰਦੇ ਸੀਗੇ। ਸੋ ਮੇਰਾ ਹੁਣ ਸਾਹਣ ਵਿੱਚ ਰੱਖਿਆ ਵਾ, ਜੇਕਰ ਆਪਾਂ ਮੰਨ ਕੇ ਚਲੋ 5-7 ਘਰ ਵੈਸੇ ਹੀ ਪੈਸੇ ਪਾ ਕੇ ਪਿੰਡ ਦੇ ਵਿੱਚ ਸਾਹਣ ਰੱਖੋ ਜਾਂ ਵੈਸੇ ਹੋਰ ਆਸੇ-ਪਾਸੇ ਸਾਹਣ ਹੁੰਦਾ ਹਨਾ, ਉਹ ਤੋਂ ਮੱਝ ਕ੍ਰਾਸ ਕਰਾ ਲਿਆ ਕਰੋ। ਹੁਣ ਆਪਣਾ ਕੱਟਾ ਵਿੱਚ ਹੀ ਫਿਰਦਾ ਜਮਾਂ, ਕੋਈ ਵੀ ਪਸ਼ੂ ਹੀਟ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂ, ਆਪਾਂ ਉਹ ਤੋਂ ਕਨਸੀਵ ਕ੍ਰਾਸ ਕਰਵਾ ਦਾਂਗੇ। ਤੇ 102% ਚਾਂਸ ਬਣ ਜਾਂਦਾ ਸਾਹਨ ਵਾਲੇ ਦਾ। ਸੋ ਲੰਡੇ ਦਾ ਬੱਚਾ ਆ ਮੇਰੇ ਕੋਲ ਰੱਖਿਆ ਵਾ ਘਰੇ, ਦੋ ਕੁ ਦੇ ਦੰਦ ਨੇ ਤੋੜਿਆ ਹਜੇ। ਸੋ ਟੈਸਟੀਕਲ ਵਗੈਰਾ ਦੇਖੋ, ਸੋਹਣਾ ਕੱਟਾ ਜਮਾ, ਕਿਆ ਬਾਤ ਆ। ਕ੍ਰੋਸਿੰਗ ਇਹ ਦੇਣ ਲੱਗ ਗਿਆ ਤੇ ਜੇ ਕਹਿੰਦੇ ਮੱਝ ਕ੍ਰੋਸ ਕਰਨੀ, ਕੋਈ ਗੱਲ ਨਹੀਂ, ਆ ਜਾ ਕਰਵਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਕੀ ਕੱਟੀਆਂ ਵਗੈਰਾ ਦੇਖੋ, ਹਰ ਇੱਕ ਰੇਟ ਦੇ ਵਿੱਚ 20 ਤੋਂ ਲੈ ਕੇ 40,000 ਤੱਕ ਦਾ ਰੇਟ ਆ। ਸਿਰਫ ਇੱਕ ਕੱਟੀ ਆ ਮੇਰੇ ਕੋਲੇ 40 ਤੋਂ ਬਾਹਰ। ਯਾਰ ਵੀਰ ਆਜੇ ਦਾ ਆ ਕੇ ਕਿਸੇ ਤੋਂ 40 ਕਿਹਾ ਹੈਗਾ, ਸਿਰਫ ਇੱਕ ਕੱਟੀ ਆ 40 ਤੋਂ ਬਾਹਰ ਆ ਜਿਹੜੀ, ਉਹ 45 44 ਦੇ ਘਰਾਂ ਦੇ ਵਿੱਚ ਆ। ਤੇ ਐਵੇਂ ਆਪਾਂ ਕਹਿ ਦਈਏ ਮੋਦੀ ਦੀ ਆਪਣਾ ਨੇ ਕੁਛ ਨਹੀਂ ਪਤਾ ਕਿਹੜੀ ਕਿਹਦੀ ਆ, ਬਸ ਇੰਨਾ ਪਤਾ ਚਾਰ ਥਣ ਆ, ਸੂ ਕੇ ਮੱਝਾਂ ਬਣਨਗੀਆਂ, ਤੁਹਾਨੂੰ ਦੁੱਧ ਦੇਣੀ ਆ ਤੇ ਤੁਹਾਡੇ ਘਰੇ ਭਾਗ ਲਾ ਦੇਣਗੇ। ਹੁਣ ਮੇਰੇ ਕੋਲ ਮੰਨ ਕੇ ਚਲੋ ਇੰਨੀ ਜਗ੍ਹਾ ਪਈ ਆ, ਜੇ ਇੱਥੇ ਮੈਂ ਪਸ਼ੂ ਵੇਚਦਾ, ਇੱਥੇ ਮੈਨੂੰ ਡਰ ਲੱਗੂ, ਇੱਥੇ ਕਿਹੜਾ ਆਊ ਇੱਥੇ? ਸੋ ਪਸ਼ੂ ਤਾਂ ਇੱਕ ਤਰ੍ਹਾਂ ਦੇ ਭਾਗ ਆਪਣੇ, ਜਿਹਦੇ ਕੋਲ ਉੱਠਦੇ ਨੂੰ ਸਵੇਰੇ ਕੰਮ ਹੈਗਾਗਾ ਤਾਂ ਉਹ ਮੰਨ ਕੇ ਚਲੋ ਭਾਗ ਵਾਲਾ ਬੰਦਾ ਹੀ ਆ। ਵਿੱਚ ਬੰਦੇ ਚਾਰ ਪੰਜ ਜਣੇ ਇੱਧਰ ਲੰਘ ਗਏ, ਉੱਧਰ ਲੰਘ ਗਏ। ਸੋ ਸੋਹਣਾ ਕਿੱਤਾ, ਬਹੁਤ ਵਧੀਆ ਸ਼ੂਟ ਕਰਿਆਗਾ। ਮੈਂ 5-6 ਸਾਲਾਂ ਤੋਂ ਤਾਂ, ਵੈਸੇ 7-8 ਸਾਲ ਤੋਂ, ਪਰ 5-6 ਸਾਲਾਂ ਤੋਂ ਇਸ ਲਾਈਨ ਦੇ ਵਿੱਚ ਆ। ਸੋਹਣਾ ਇਸ ਬੰਦੇ ਨੇ ਕੰਮ ਮੈਨੂੰ ਪਸ਼ੂਆਂ ਨੇ ਸਹਿਯੋਗ ਦਿੱਤਾ ਵਾ, ਇੱਕ ਸਹਾਇਕ ਧੰਦਾ। ਹੁਣ ਜਿਵੇਂ ਆਹ ਕੱਟੀਆਂ ਦਾ ਮੰਨ ਕੇ ਚਲੋ ਵਪਾਰ ਕਰਦਾ ਮੈਂ, ਮੰਨ ਲਓ ਇੱਕ ਵਾਰ ਮੈਂ 5-6 ਲੱਖ ਰੁਪਏ ਦੇ ਵਿੱਚ ਇਨਵੈਸਟ ਕਰਦਾ, ਰੋਜ਼ ਦੋ ਵਿਕ ਗਈਆਂ, ਇੱਕ ਵਿਕ ਗਈ, ਕੋਈ ਦੋ ਨਫਾ ਦੇਗੀ, ਚਾਰ ਦੇਗੀ, ਨਾਲੇ ਤਾਂ ਘਰੇ ਪੈਸਾ ਨਹੀਂ ਮੁੱਕਦਾ, ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ। ਇਹ ਆਪਣੀ ਚੀਜ਼ ਸੋਨਾ, ਜ਼ਮੀਨ ਤੇ ਕੱਟੀ ਡੇ ਬਾਏ ਡੇ ਵੱਧਦੀ ਹੈ। ਹੁਣ ਵਿੱਚ ਵੀ ਕਹਿਣਗੇ ਸੋਨਾ ਮੰਦਾ ਹੋਣ ਲੱਗ ਗਿਆ, ਕਿੱਥੇ ਮੰਦਾ ਹੋਇਆ? ਸਿਰਫ 2-3 ਹਜ਼ਾਰ ਦੀ ਗਿਰਾਵਟੀ ਵਿੱਚ ਆਈ ਹੈ, ਇਹ ਨਹੀਂ ਗੱਲ ਕੋਈ 30-40 ਹਜ਼ਾਰ ਦਾ ਪੱਟਾ ਪੈ ਜਾਊਗਾ। ਉਹ ਇੱਕ ਅਫਵਾਹਾਂ ਹੁੰਦੀਆਂ ਹੈਗੀਆਂ ਉਹ ਚੀਜ਼ਾਂ ਦੀਆਂ, ਸੋਨਾ ਮਗਰ ਆਪਾਂ ਨੂੰ ਲੱਗਣ ਦਾ ਜ਼ਿਆਦਾ ਫਾਇਦਾ ਨਹੀਂ, ਅਫਵਾਹਾਂ ਦੇ ਆਪਾਂ ਸ਼ਿਕਾਰ ਹੋ ਜਾਂਦੇ ਹੈਗੇ। ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਜੇਕਰ ਮੇਰੇ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ, ਕੋਈ ਗਲਤ ਮਲਤ ਗੱਲ ਬੋਲੀ ਗਈ ਤਾਂ ਮਾਫੀ ਚਾਹੁੰਦਾ। ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਬੰਦਿਆਂ ਨੂੰ ਇਸ ਕੰਮ ਦਾ ਕਿੱਤਾ ਸ਼ੌਂਕ ਪੈ ਸਕੇ। ਪਿੰਡ ਦੀਪਗੜ੍ਹ ਆ, ਬਰਨਾਲਾ ਜ਼ਿਲ੍ਹਾ, ਮੋਸਟ welcome, ਜਦੋਂ ਮਰਜ਼ੀ ਆਓ, ਤੁਹਾਡਾ ਢਿੱਲੋਂ ਵੀਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਸੋ ਆਹ ਦੇਖੋ ਖੇਰ ਖੂਰ ਭਰੀ ਹੋਈ ਆ, ਆਨੰਦ ਆ ਜਾਵਾਂ ਯਾਰ। ਜਦੋਂ ਹੁਣ ਵਿੱਚ ਵੀਰ ਕਹਿੰਦੇ ਤੂੰ ਤਾਂ ਐਂ ਬਣਾ ਲਿਆ, ਆਹ ਬਣਾ ਲਿਆ, ਜਦੋਂ ਆਪਾਂ ਇਹਨਾਂ ਨੂੰ ਰਜਾ ਤਾ, ਆਹ ਦੇਖੋ ਜੀ ਕਰਦਾ ਪਾਣੀ ਪੀਂਦਾ ਨਾ, ਇਹ ਮੈਨੂੰ ਰਜਾਉਣਗੇ ਕਿਵੇਂ ਨਹੀਂ ਜਮਾ, ਜਦੋਂ ਇਹਨਾਂ ਨੂੰ ਮੈਂ ਰਜਾ ਰਿਹਾ ਹਾਂ ਜਮਾ। ਕੋਈ ਵੀ ਬੰਦਾ ਕਹਿੰਦਾ ਪਰ ਰਜਾਉਂਦੇ ਆ ਜਦੋਂ ਕਿਸੇ ਨੂੰ ਭੁੱਖੇ ਨੂੰ ਆਪਾਂ ਰਾਹੀ ਨੂੰ, ਹੁਣ ਜੇਠ ਦਾ ਮਹੀਨਾ ਆਪਾਂ ਪਾਣੀ ਪਾ ਉਹ ਵੀ ਅਸੀਸਾਂ ਦੇ ਕੇ ਜਾਂਦਾ, ਇਹਨਾਂ ਦੇ ਮੈਨੂੰ ਅਸੀਸਾਂ ਹੀ ਤਾਰੀ ਜਾਂਦੀਆਂ ਜਮਾ। ਸੋ ਆਹ ਦੇਖੋ ਮੋਰਨੀ ਵਰਗੀ ਝੋਟੀ, ਕਿਆ ਗੜਾਸੇ ਵਰਗੀ ਖੜੀ ਆ ਨਾ ਝੋਟੀ, ਆਉਂਦੇ ਦਿਨਾਂ ਨੂੰ ਇਹ ਸੂਣ ਵਾਲੀ ਹੋ ਗਈ। 1 ਲੱਖ 30 35 ਮੰਨ ਕੇ ਚਲੋ ਯਾਰ, ਲੱਖ ਦੀ ਮੰਨ ਲਓ ਘੱਟ ਤੋਂ ਘੱਟ ਜਮਾ। ਅੱਜ 40,000 ਦੀ ਮੈਂ ਇਹਨੂੰ ਦੇ ਰਿਹਾ। 20 ਖਾ ਜੂਗੀ, 30 ਖਾ ਜੂਗੀ, 70 ਖਾ ਜੂਗੀ ਤੇ ਇਹਦੇ ਵਿੱਚ ਪੈਸਾ ਗਰੋ ਹੁੰਦਾ। ਜਦੋਂ ਮਰਜ਼ੀ ਵੀਰ ਆਓ, 40 ਕਹਿਤਾ ਤਾਂ 40 ਦਊਂਗਾ, ਸਿਰਫ 2-3 ਦਿਨ ਦੇ, 4 ਦਿਨ ਦੇ ਵਿੱਚ ਵਿੱਚ। ਉਦੋਂ ਬਾਅਦ ਜੋ ਵੀਰ ਆ ਕੇ ਕਹਦੇ ਬਈ ਉਹ ਢਿੱਲੋਂ ਤੂੰ ਝੋਟੀ ਕਹੀ ਸੀ 40 ਦੀ ਤੇ ਅੱਜ ਉਹ ਹੋ ਗਿਆ, ਕਿਉਂਕਿ ਇਹ ਆਪਣੇ ਕੋਲੇ ਪਰਸੋਂ ਚੌਥੀ ਆਈ ਆ, ਇਹ ਜੋੜਾ ਇਕੱਠੇ ਹੀ ਆਇਆ ਆਪਣੇ ਕੋਲੇ, ਇੱਕ ਉਹ ਹੀ ਇੱਕ ਆ ਜਾਂਦੀ ਆ ਨਾਲ, ਦੋਨੇ ਇਕੱਠੇ ਆਈਆਂ ਜੋੜਾ ਇਹ। ਤੇ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਓ। ਗੱਲਾਂ ਤਾਂ ਬਹੁਤ ਸਾਰੇ ਵੈਸੇ ਆਪਾਂ ਹੋਰ ਵੀ ਕਰੋ ਬਣ ਕੇ ਚਲਾਉਂਦੇ ਆ ਵੀਰਾਂ ਨਾਲ, ਬਸ ਸਿਹਤ ਚੰਗੀ ਦੇਈਦਾ ਜਿੰਨੀ ਕੁ ਆਪਦੇ ਥਰੂ ਨੌਲੇਜ ਆ ਵੀ ਆਪ ਨੂੰ ਲੱਗਦਾ ਹਨਾ। ਸੋ ਵਿੱਚ ਵੀਰ ਕਹਿੰਦੇ ਵੀ ਮਾੜਾ ਜਿਹਾ ਚੱਲ ਪਿਆ ਕੰਮ, ਬੋਲਣ ਲੱਗ ਗਏ, ਮੱਤਾਂ ਦੇਣ ਲੱਗ ਗਏ, ਚਲੋ ਯਾਰ ਉਹਨਾਂ ਵਾਲੇ ਵੀ ਹਨਾ, ਪਰ ਜਿੰਨੀ ਕੁ ਆਪਦੇ ਕੋਲ ਨੌਲੇਜ ਆ, ਮੇਰਾ ਦਿਲ ਕਰੇ ਵੀ ਅੱਜ ਆਪਾਂ ਤੁਹਾਨੂੰ ਨਾਲ ਸ਼ੇਅਰ ਕਰੀਏ ਹਨਾ, ਦੱਸੀਏ। ਸੋ ਬਹੁਤ ਵਧੀਆ ਚੀਜ਼ ਆ ਤੇ ਮੇਨ ਗੱਲ ਆਪਣੇ ਬੱਚੇ ਕਿੱਤੇ ਲੱਗ ਜਾਂਦੇ ਆ। ਸੋ ਅੱਜ ਦੇ ਟਾਈਮ ਦੇ ਵਿੱਚ ਨਸ਼ਾ ਸਰਕਾਰ ਵੀ ਬਹੁਤ ਵਧੀਆ ਕੰਮ ਕਰਦੀ, ਰੋਕਦੀ ਪਈ ਆ। ਸੋ ਆਪਾਂ ਆਪਦਾ ਮਨ ਰੋਕਣਾ ਪਹਿਲਾਂ, ਫਿਰ ਸਰਕਾਰ ਆਪ ਨੂੰ ਗਾਈਡੈਂਸ ਕਰੂਗੀ। ਆਪਾਂ ਮਨ ਸਮਝਾਉਣਾ ਆਪਦਾ, ਆਪਦੇ ਬੱਚਿਆਂ ਦੇ ਪਹਿਲਾਂ ਮਨ ਦੇ ਵਿੱਚ ਇਹੀ ਚੀਜ਼ ਪੈਦਾ ਕਰ ਦਿਓ ਵੀ ਆਪਾਂ ਪੁੱਤ ਕੰਮ ਕਰਨਾ, ਕਿੱਤੇ ਲੱਗਣਾ ਜਮਾਂ। ਸੋ ਗੱਲਾਂ ਬਹੁਤ ਲੰਬੀਆਂ ਹੋ ਗਈਆਂ, ਵੀਡੀਓ ਲੰਬੀ ਹੋ ਗਈ 18-19 ਮਿੰਟ ਦੀ, ਮਾਫੀ ਚਾਹੁੰਦੇ ਇਸ ਖਾਤਰ। ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।